ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਹੋਰ ਜਾਨਵਰ ਪੰਛੀ ਸਾਰਿਆਂ ਦੇ ਠੀਕ ਠਾਕ? ਲੋ ਜੀ, ਮਿਲੋ ਬਾਈ ਨੂੰ।
ਦੇਖਾ ਜੇ ਕਿਹੋ ਜਿਹਾ ਕਰਤਾ, ਗੋਲ ਕਰਤਾ ਕਬੂਤਰ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਹੋਰ ਕਿੱਦਾਂ ਵੀਰੇ, ਠੀਕ ਠਾਕ ਆ?
ਹਾਂਜੀ ਹਾਂ, ਵਧੀਆ ਵਧੀਆ।
ਹਾਂ
ਮਿਲੋ ਇੱਧਰ ਚਾਚਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਐਂ ਚੜ੍ਹਦੀ ਕਲਾ।
ਚਾਚੇ ਦੇ ਦਰਸ਼ਨ ਬਹੁਤ ਮਹਿੰਗੇ ਹੋਏ ਪਏ ਆ ਬਾਈ।
ਮੈਂ ਤਾਂ ਲੱਕ ਦੁਖਦਾ ਪਿਆ, ਲੱਕ ਦੁਖਦਾ ਬਹੁਤ ਮੇਰਾ ਤਾਂ,
ਬਾਈ, ਕੰਮ ਵਿਅਸਤ ਚੱਲਦਾ ਹਜੇ ਕੰਮ ਦੇ ਵਿੱਚ।
ਹਾਂ ਬਾਈ, ਚਾਚੇ ਨੇ ਆਪਣੇ ਘਰਾਂ ਥੋੜਾ ਜਿਹਾ ਕੰਮ ਲਾਇਆ ਵਾ, ਇਸ ਕਰਕੇ ਚਾਚੇ ਕੋਲ ਟਾਈਮ ਨਹੀਂ ਹੁੰਦਾ ਹੈਗਾ।
ਹਾਂ
ਚਾਚਾ ਆਪਣਾ ਘਰ ਦਾ ਆਪੇ ਕੰਮ ਕਰਨ ਲੱਗਿਆ ਵਾ ਇਹ,
ਲੱਕ ਦੁਖਦਾ,
ਹੂੰ
ਤਾਂ ਕਰਕੇ ਥੋੜਾ ਟਾਈਮ ਨਹੀਂ ਮਿਲਦਾ ਹੈਗਾ।
ਤੇ ਬਾਈ ਹੁਣ ਜਿੱਕਣਾ ਕੀ ਨਾ ਉਹਦੇ ਵਿੱਚ ਬਰਸਾਤਾਂ ਵਿੱਚ ਡੱਡੂ ਨਿਕਲਦੇ ਹੁੰਦੇ ਆ ਨਾ, ਹੈ
ਹੁਣ
ਲੱਕ ਦੁਖਦਾ
ਆਪਣੀ
ਤਾਂ
ਬਹੁਤ ਯਾਰ, ਲੱਕ ਥੱਲੇ ਬਹੁਤ ਦੁਖਦਾ ਮੇਰਾ।
ਬਾਈ ਬਾਜੀਆਂ ਦੇ ਟਾਈਮ ਆ ਗਏ ਹੁਣ। ਨਹੀਂ
ਨਹੀਂ ਯਾਰ।
ਐ ਟਾਈਮ
ਨਹੀਂ, ਉਹ ਗੱਲ ਨਹੀਂ ਕਰਦਾ ਮੈਂ, ਮੈਂ ਤਾਂ ਆਪਣੀ ਕਬੂਤਰਾਂ ਬਾਜੀ ਵਾਲੀ ਗੱਲ ਕਰਦਾ।
ਹਾਂ ਹਾਂ
ਹੁਣ ਕਬੂਤਰ ਬਾਜ ਬਾਈ ਲੱਗ ਕੇ ਇਦਾਂ ਕਰਦਾ ਸਾਰਾ,
ਐ ਟਾਈਮ ਲੱਕ ਦੁਖਦਾ ਬਹੁਤ ਜ਼ਿਆਦਾ, ਜ਼ੋਰ
ਹੂੰ ਹਾਂ
ਤੇ ਚਾਚੇ ਵਾਲਾ ਸਿਸਟਮ ਤਾਂ ਹੋ ਗਿਆ।
ਬਹੁਤ ਲੱਗਦਾ ਕੰਮ, ਬਹੁਤ ਕੰਮ ਮੇਰਾ ਹਾਲੇ ਲੱਗ ਜਾਣੇ, ਮੇਰਾ ਖਾਸ ਦਿਨ ਲੱਗ ਜਾਣਾ।
ਹਾਂ, ਕਿੰਨਾ ਕੁ ਕੰਮ ਰਹਿ ਗਿਆ ਹੁਣ? ਨਾਲੇ ਟਾਈਮ ਲੱਗੂਗਾ। ਹੈ ਬੰਦੇ ਲਾਏ ਵੇ?
ਹਾਂ, ਹਾਲੇ ਮੈਂ ਦੋ ਬੰਦੇ ਲਾਏ ਹੋਏ ਆ,
ਕਿੰਨੇ ਲਾਏ ਵੇ ਬੰਦੇ ਨਾਲ? ਅੱਛਾ, ਦੋ ਲੇਬਰ ਵਾਲੇ ਲਾਏ ਵੇ ਨਾਲ। ਚੱਲ ਠੀਕ ਆ। ਬਾਥਰੂਮ ਬੂਥਰੂਮ ਬਣਾ ਤਾ ਐਨ ਵਧੀਆ?
ਦੇਖੀ ਤੇ ਜਾਨਵਰ
ਬਾਥਰੂਮ ਬਣਾਤਾ, ਬਗਲ ਸਗਲ ਨੂੰ ਪਲਾਸਟਰ ਕਰਤਾ।
ਹੂੰ ਠੀਕ ਆ
ਹੁਣ ਨੂੰਹਾਂ ਭਰਨੀਆਂ ਦੋ ਕੁ, ਨੂੰਹਾਂ ਭਰ ਕੇ ਅੰਦਰ ਕੰਧ ਕਰਨੀ ਇੱਕ, ਉਹ ਰਸੋਈ ਸਵਾਰਨੀ ਆ।
ਠੀਕ ਆ। ਹਾਂ ਠੀਕ ਆ, ਚੱਲ ਠੀਕ ਆ ਠੀਕ ਆ, ਵਧੀਆ ਵਧੀਆ, ਐਨ ਠੀਕ ਠਾਕ ਆ।
ਹਾਲਾ ਵਧੀਆ ਵਧੀਆ। ਤੇ ਬਾਈ ਜਾਨਵਰ ਆਪਾਂ ਨੇ ਦੇਖੋ ਤਾਂ ਕਰੋ ਚੈੱਕ, ਜੰਗਲੀਆਂ ਚੋਂ ਫੜਿਆ।
ਹੈਂ
ਹਾਂ ਕਬੂਤਰ ਫੜਿਆ ਬਾਈ, ਕਬੂਤਰ ਉਸ ਟਾਈਮ ਦਾ ਕੰਡੀਸ਼ਨ ਹੀ ਥੋੜੀ ਜਿਹੀ ਕਮਜ਼ੋਰ ਤਾਂ, ਤੇ ਬਾਈ ਇਹਨੂੰ ਦਵਾਈ ਲਾਤੀ ਜੂਨਾਂ ਦੀ, ਜੂਨਾਂ ਬਹੁਤ ਨਿਕਲੀਆਂ, ਕਬੂਤਰ ਹੋ ਗਿਆ ਥੱਲੇ ਦੇ ਗੋਲ।
ਹਾਂ ਹਾਂ
ਦੱਸਿਓ ਤਾਂ ਜਾਨਵਰ ਕਿੱਦਾਂ ਦਾ ਹੈ।
ਹਾਂ ਇਹ ਬਈ ਜੰਗਲੀਆਂ 'ਚ ਮਿਲਿਆ ਪਤਾ ਹੈ।
ਹਾਂ ਇਹ ਜੰਗਲੀਆਂ 'ਚ ਮੈਂ ਕਹਿੰਦਾ ਕਾਫੀ ਟਾਈਮ ਹੋ ਗਿਆ ਤਾਂ ਇਹ ਜੰਗਲੀਆਂ 'ਚੋਂ ਕਰਿਆ ਕਾਬੂ ਇਹ।
ਅੱਛਾ ਠੀਕ ਆ। ਅੱਖ ਦੇਖੋ ਕਬੂਤਰ ਦੀ ਸਾਲੇ ਦੀ।
ਇੱਕ ਮਿੰਟ,
ਇਹ ਬਾਈ ਫੜਿਆ ਜੰਗਲੀਆਂ ਵਿੱਚੋਂ।
ਹਾਂ ਇਹਨੇ ਬੱਚੇ ਕੱਢੇ ਵੇ ਤੇ, ਹਾਂ ਪਤਾ ਉਹ ਆਂਡੇ ਤੇ ਸੱਚੋ ਬੱਚੇ ਹੀ ਤੇ ਹੈਗੇ।
ਹਾਂ ਅੱਛਾ।
ਹਾਂ ਇਹਦੀਆਂ ਆਹ ਝਾਲਰਾਂ ਏ, ਆਹ ਪੱਲੇ ਦੇਖ ਲਓ
ਹਾਂ
ਅੰਨ ਮੇਰੇ ਮੇਰੇ ਕਬੂਤਰ ਵਰਗਾ ਹੀ ਆ ਇਹ, ਕਾਲੇ ਕਬੂਤਰ ਵਾਲੇ।
ਹੈਂ, ਆਹ ਇਹਦੇ ਕੱਪ ਮੁੱਛ ਇੰਨੀ ਕੁ ਹੈ, ਦੂਆ ਪੱਲਾ ਹਾਲ ਹੈ
ਦੂਆ ਦੂਆ ਪੱਲਾ ਦਿਖਾਇਓ, ਦੂਆ ਪੱਲਾ।
ਆਏ ਮੇਰੇ ਵਾਲੇ ਕਬੂਤਰ ਵੀ ਇਹ ਕੰਧੇ ਤੇ ਕਾਲੇ ਉਹਦੇ
ਹਾਂ ਦੇਖੋ ਬਈ,
ਇੱਕਣਾ ਹੀ ਦਾ ਨਾ, ਬਹੁਤ ਉੜਦਾ ਤਾ ਉਹ
ਇੱਕ ਨਹੀਂ ਦਾ ਪੂਰਾ
ਪੂੰਛ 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 ਦੇ ਫੰਗ ਦਿਖਾਇਓ ਖੋਲ ਕੇ।
ਹੈ।
ਕਾਲੀ ਫਾ ਕਾਲੀ ਪੂੰਛ ਤੀ ਉਹਦੀ, ਪੂੰਛ ਕਾਲੀ ਤੇ ਅੱਧੀ ਪੂੰਛ ਕਾਲੀ ਤੀ ਉਹਦੀ।
ਪੂੰਛ ਦੇਖ ਲੈ, ਇਹਦੇ ਪੰਜੇ ਆ, ਪੰਜੇ ਪਤਲੇ ਆ ਜਮਾਂ ਹੀ ਕਬੂਤਰ ਦੇ। ਆਹ ਪੂੰਛ
ਹੂੰ
ਆ ਗਾਨੀ ਵੀ ਏਦਾਂ ਦੀ ਕਲਸਰਾ ਇੱਕਣੀ ਆ ਜਿਹੜੀ ਗਰਦਨ ਚ
ਵੀ ਆ ਕਿਤੇ, ਹਾਂ ਲੌਂਗ ਜਿਹੀ ਤੇ।
ਕਾਲਾ ਚੀਨਾ ਆ, ਗਰਦਨ ਪਰ ਕਲਸਰਾ ਜਾ ਹੈ।
ਆਹੀ ਚੀਜ਼ ਤਾਂ ਇੱਧਰ ਆਇਆ ਗਾਨੀ ਦੀ ਗੱਲ ਚ ਉਹਦੇ ਐਨ ਕਾਲੇ ਪੂਰੀ।
ਹੂੰ ਬਾਈ ਕਰਿਓ
ਹਾਂ ਕਬੂਤਰ ਹੋਊਗਾ ਵੀ ਡਾਵਾ ਪੂਰਾ ਉਹੋ ਜਿਹੀ।
ਬਹੁਤ ਕਬੂਤਰ ਦਾ ਬਹੁਤ
ਕਮੈਂਟ ਮਾੜਾ, ਦੱਸਿਓ ਕਬੂਤਰ ਠੀਕ ਆ ਇਹ, ਫਿਰ ਤਾਂ ਆਪਾਂ ਰੱਖ ਲੈਣਾ ਇਹ।
ਉਹ ਤਾਂ ਛਤਰੀ ਪਰ ਆਉਂਦਾ ਯਾਰ।
ਇਹ ਬਾਈ ਇਹ ਫੜਿਆ ਵਾ ਆਪਾਂ ਨੇ ਉੱਤੇ ਫੜਿਆ, ਇਹ ਜੰਗਲੀਆਂ 'ਚ ਮਿਲ ਗਿਆ ਤਾ ਕਬੂਤਰ ਇਹ। ਕਿਤੇ ਆ ਗਿਆ ਹੋਣਾ ਭੱਜ ਨੱਠ ਕੇ ਕਿਤੇ ਤੇ, ਤਾਂ ਕਰਕੇ।
ਹਾਂ ਪੂਰਾ ਦੇਖਦਾ ਮੇਰੇ ਵੱਲ, ਡਰਾਉਂਦਾ ਮੈਨੂੰ ਨਾ, ਵਧੀਆ ਲੱਗਦਾ।
ਹਾਂ ਠੀਕ ਆ ਠੀਕ ਆ, ਕਬੂਤਰ ਉੱਦਾਂ ਦੇਖਣ ਦਾ ਵਧੀਆ ਲੱਗਦਾ। ਹੂੰ ਹਾਂ ਠੀਕ ਆ।
ਛਾਤਰੀ ਵੀਰੇ ਬਹਿੰਦਾ ਦੇਖ ਲਾ।
ਜੂਨਾ ਦੀ ਦਵਾਈ ਲਾਤੀ?
ਦਵਾਈ ਨੇ ਵੀਰੇ ਬਹੁਤ ਵਧੀਆ ਰਿਜ਼ਲਟ ਰੱਖਿਆ। ਦਵਾਈ ਜੂਨਾ ਹੁਣ ਵੀ ਉਹ ਪਈਆਂ ਸੁੱਕੀਆਂ ਪਈਆਂ, ਉੱਥੇ ਜੂਨਾ ਨਿਕਲੀਆਂ ਪੂਰੀਆਂ, ਕਿਉਂਕਿ ਆਪਾਂ ਤਾਂ ਵੀਰੇ
ਹਾਂ ਹਾਂ ਬਾਈ।
ਦਵਾਈ ਲਾਏ ਤੇ ਕਬੂਤਰ ਗੋਲ ਹੋ ਗਏ
ਹਾਂ
ਹਾਂ ਗੋਲ ਹੋ ਗਏ।
ਮੇਰੇ ਕਬੂਤਰ ਵੀ ਸੈੱਟ ਹੋ ਗਏ ਦਵਾਈ ਲਾਏ।
ਆਪਣੇ ਵੀ ਕਬੂਤਰ ਦਵਾਈ ਕਰਕੇ ਹੀ ਕਮਜ਼ੋਰ ਤੇ ਥੋੜੇ ਜਿਹੇ, ਹੁਣ ਸੈੱਟ ਹੋ ਗਏ।
ਹਾਂ ਹਾਂ ਹਾਂ
ਬਾਈ ਦਿਖਾਈ ਪੰਜ ਚਾਰ ਫੜ ਕੇ ਬਜੇ ਜਿਹਨਾਂ ਨੇ ਦਵਾਈ ਲਾਈ ਆ।
ਹੈਂ ਅੱਛਾ ਅੱਛਾ। ਤੇ ਆਪਾਂ ਇੱਕ ਬੱਚੇ ਦੇ ਵੀ ਦਰਸ਼ਨ ਕਰਾ ਦਿੰਦੇ ਆ ਜਿਹੜਾ ਆਪਣਾ ਉੱਡਿਆ ਤਾਂ।
ਦਵਾਈ ਕਰਕੇ ਕਬੂਤਰ ਹੋਏ ਵੇ ਤੇ ਥੋੜੇ ਜਿਹੇ ਵੀ ਦਵਾਈ ਜੂਨਾ ਜਾਨਾ ਪਈਆਂ ਮੈਂ ਨੂੰਆਂ ਨਿਕਲ ਗਈਆਂ, ਹੁਣ ਵਧੀਆ ਹੋ ਗਏ।
ਕਬੂਤਰ ਵਧੀਆ ਹੋ ਗਿਆ ਕਬੂਤਰ ਮੇਰੇ ਵੀ ਗੋਲ ਪਏ ਵਾਲੇ ਯਾਰ ਹੁਣ।
ਹੈਂ
ਹੂੰ
ਠੀਕ ਆ।
ਆਹ ਬੱਚਾ ਵਾ ਆਪਣੇ ਕੋਲ ਇਹ ਬਾਈ, ਇਹ ਕਬੂਤਰੀ ਪਹਿਲਾਂ ਵਧੀਆ ਉੱਡੀ ਤੀ ਇਹਦੀ ਮਾਂ ਜਿਹੜੀ, ਤੇ ਬਾਈ ਇਹ ਇੱਕ ਦਿਨ ਕੱਢਿਆ ਤਾਂ ਆਹ ਬੱਚਾ ਗਾਨੀ ਇਹਦੇ।
ਇਹ ਲਾਲ ਸਿਰਾ ਬੱਚਾ ਬਾਈ ਆਪਣਾ, ਇਹ ਸ਼ਾਖਾ।
ਹਾਂ, ਤੇ ਅੱਖਾਂ ਇਹਨਾਂ ਦੀਆਂ ਦੇਖੀਆਂ ਮੈਂ, ਅੱਖਾਂ ਇਹਨਾਂ ਦੀਆਂ ਬਹੁਤ ਵੱਡੀਆਂ ਇਹ, ਜੇਕਰ ਸ਼ਾਹ ਅੱਖਾਂ ਪਹਿਲਾਂ ਵੀ ਆ, ਇਹਦੀ ਅੱਖਾਂ ਦਾ ਘੇਰਾ ਬਹੁਤ ਬੜਾ ਕਾਲੀਆਂ 'ਚ।
ਹੂੰ
ਇੱਕ ਇਹਦਾ ਭਰਾ ਵੀ ਆ।
ਹੂੰ ਇਹ ਹੁਣ ਦੇ ਬੱਚੇ ਆ ਬਾਈ ਆਪਣੇ ਕੋਲ ਇਹ, ਜਿਹੜੇ ਆਪਾਂ ਖੁੱਲੇ ਛਤਰੀ 'ਤੇ ਕੱਢੇ ਕਰਦੇ ਤੇ।
ਤੇ ਬਾਈ ਮੈਂ ਤੁਹਾਨੂੰ ਦੱਸਦਾ, ਬੱਚਾ ਝੱਲੀਆਂ ਗਿਆ ਤਾਂ ਇਹ ਉੱਡਿਆ ਇੰਨਾ ਨਾ, ਪੰਜ ਘੰਟੇ ਲਾਏ ਬੱਚੇ ਨੇ ਪੂਰੇ।
ਹੂੰ
ਹਾਂ, ਦੋ ਮੇਰੇ ਕੋਲ, ਤਿੰਨ ਉੱਥੇ ਉੱਡਿਆ ਹੋਣਾ ਇਹ।
ਹੂੰ ਹੂੰ
ਹਾਂ, ਪੂਰਾ ਉੱਡਿਆ ਬੱਚਾ ਇਹ, ਬਹੁਤ ਘੈਂਟ ਅੜਾਈ ਤੀ, ਉੱਚਾ ਜਾਂਦਾ ਆ, ਹਿੱਲਿਆ ਨੀ ਢਾਂਗੀ ਮੈਂ ਉੱਥੇ ਤਾਰ ਲਿਆਂਦਾ।
ਅੱਛਾ, ਉਹਨੇ ਉੱਥੇ ਝੱਲੀਆਂ ਹੀ ਤਾਰ ਕੇ ਲਿਆਇਆ ਫਿਰ।
ਹਾਂ, ਉੱਥੇ ਹੀ ਤਾਰ ਲਿਆ। ਮੈਨੂੰ ਆਇਆ ਤਾਂ ਇੱਧਰ ਇੱਧਰ ਨਹੀਂ ਆਇਆ, ਪਹਿਲਾਂ ਡਰਾਤਾ ਤੋਤਿਆਂ ਨੇ, ਘੁੰਮ ਘੁੰਮ ਕੇ ਤੋਤੇ ਆਉਂਦੇ ਨਹੀਂ ਸਵੇਰੇ ਸਵੇਰੇ, ਉਹਨਾਂ ਨੇ ਉੱਥੇ ਭਜਾਤਾ ਤੇ ਉੱਥੇ ਹੀ ਉੱਡੀ ਗਿਆ, ਉੱਥੇ ਤੇ ਨਹੀਂ ਆਇਆ ਫਿਰ, ਇੱਕ ਆਇਆ ਹੀ ਨਹੀਂ ਫਿਰ ਉਰੇ।
ਹੂੰ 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 ਇਹ ਝੱਲੀਆਂ ਤੇ ਆਇਆ ਹੀ ਨਹੀਂ। ਆ ਨਾਲ ਪਿੰਡ ਆ ਬਾਈ ਆਪਣਾ ਝੱਲੀਆਂ।
ਬਸ ਜਾ ਕੇ ਜਾ ਕੇ ਫਿਰ ਉੱਥੇ ਬਸ ਟੰਗ ਢਾਂਗੀ ਲਾ ਕੇ ਦੋ ਕੁ ਐਂ ਕਰਿਆ, ਬੋਲੇ ਜੇ ਮਾਰੇ ਪਰ ਕਬੂਤਰ ਭੜਕਾ, ਜਦੇ ਆ ਕੇ ਦਾੜ ਦੇ ਛਤਰੀ ਪਰ।
ਠੀਕ ਆ ਠੀਕ ਆ ਠੀਕ ਆ
ਹਾਂ, ਯਾਨੀ ਕਿ ਛਤਰੀ ਦਾ ਰਿਕਾਰਡ ਬਹੁਤ ਘੈਂਟ ਰਿਹਾ ਬੱਚਿਆਂ ਦਾ।
ਠੀਕ ਆ।
ਤੇ ਵੀਰ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਦਾ ਤਾਂ ਨਾ ਵੀ ਜਿੱਦਾਂ ਕਿ ਜਿਹੜੇ ਛੋਟੇ ਬੱਚੇ ਹੁੰਦੇ ਆ ਨਾ, ਉਹਨਾਂ ਨੂੰ ਛੋਟਿਆਂ ਨੂੰ ਜਾਂ ਪਾਰਾ ਜਿਹਨੇ ਛਤਰੀਆਂ ਆਪਾਂ ਬੰਨਣ ਕੱਢਣ ਲੱਗ ਜਾਓ ਬਾਈ, ਗਰੰਟੀ ਆ ਕਬੂਤਰ ਛਤਰੀ ਦੇ ਬਾਹਰ ਹਿੱਲੂਗਾ ਨਹੀਂ।
ਹੂੰ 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 ਹੁਣ ਆਹ ਆਹ ਗੁਰਦੁਆਰਾ ਸਾਹਿਬ ਬਾਈ ਝੱਲੀਆਂ ਦਾ ਇਹ, ਆਹ ਆਪਣਾ ਪਿੰਡ ਆ, ਆਪਣਾ ਮਾਲਾਂ ਚ ਆਉਂਦਾ ਏ, ਉਹ ਨਾਲੇ ਝੱਲੀਆਂ 'ਚ ਪੈ ਜਾਂਦਾ ਇਹ, ਤਾਂ ਕਰਕੇ ਇੰਨਾ ਕੁ ਫਰਕ ਆ ਬਸ।
ਆ ਰੰਗ ਦਿਖਾ ਦੇ ਕੋਈ ਛਤਰੀ ਦਾ। ਹੂੰ ਹਾਂ
ਸਾਡਾ ਪਿੰਡ ਮਾਲਾ ਝੱਲੀਆਂ ਤਾਂ ਹੀ ਵੱਜਦਾ ਇਕੱਠਾ ਹੀ।
ਹੂੰ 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 ਤੇ ਬਾਕੀ ਜੋੜੇ ਵੀ ਜਿਹੜੇ ਉਹੀ ਪੰਜ ਚਾਰ ਕੁ ਜਿਨ੍ਹਾਂ ਦਾ ਪਤਾ ਹੈ ਰਿਜ਼ਲਟ ਹਨਾ, ਉਹੀ ਮੈਂ ਕਹਿੰਦੇ ਕਿਆ ਕਰਨੇ ਤੇ ਉਹੀ ਬਾਹਰ ਰੱਖੇ ਵੇ ਆ ਬਾਈ।
ਠੀਕ ਆ ਠੀਕ ਆ। ਹਾਂ ਹੂੰ
ਠੀਕ ਆ, ਇੱਧਰ ਉੱਧਰ ਕਰ ਲਈ ਤੇ ਚਾਚੇ ਕੋਲ ਆਪਾਂ, ਚਾਚੇ ਕੋਲ ਜੋੜੇ ਉੱਧਰ ਅਸੀਂ ਵੰਡ ਵੰਡ ਕੇ ਇੱਧਰ ਬਜੇ ਕਢਾ ਲੈਂਦੇ ਆ।
ਹੂੰ ਜਿੱਦਣ ਬਾਈ ਵੀਡੀਓ ਬਣਾਉਣੀ ਹੋਈ, ਜਿੱਦਣ ਜੂਨ ਦਵਾਈ ਲਾਈ ਆਪਾਂ ਨੇ ਜੂਨਾਂ ਦੀ, ਉਦਣ ਮੇਰੇ ਖਿਆਲ ਨਾਲ ਮੈਂ ਅੰਮ੍ਰਿਤਸਰ ਗਿਆ ਵਾ ਮੱਥਾ ਟੇਕਣ ਹਨਾ।
ਹਾਂ, ਫਿਰ ਮੇਰੇ ਕੋਲ ਬਚ ਗਈ ਸੀ, ਮੈਂ ਚਾਚੇ ਕੇ ਉੱਧਰ ਲਾਇਆ ਤਾਂ ਫਿਰ।
ਅੱਛਾ, ਫਿਰ ਉਧਰ ਜਾ ਆਪਣੇ ਦੂਏ ਚਾਚੇ ਵਾਲੇ ਕਬੂਤਰਾਂ ਨੂੰ ਵੀ ਲਾ ਕੇ ਆਏ ਫਿਰ ਦਵਾਈ ਬਾਈ, ਤਾਂ ਕਰਕੇ ਵੀਡੀਓ ਨਹੀਂ ਬਣਾ ਹੋਈ ਹੈਗੀ, ਨਹੀਂ ਤਾਂ ਚਲੋ ਆਪਾਂ ਵੀਡੀਓ ਬਣਾ ਹੀ ਲੈਣੀ ਤੀ।
ਹਾਂ
ਆਪਾਂ ਤਾਂ ਚਲੋ ਹੁੰਦਾ ਹੀ ਆ ਵੀ ਵੀਡੀਓ ਬਣ ਜਾਵੇ ਹਨਾ।
ਰਵੀ, ਕਬੂਤਰ ਬਿਮਾਰ ਉੱਥੇ ਜ਼ਿਆਦਾ ਹੁੰਦਾ ਅਲਜ ਦਾ, ਜਿੱਕਣਾ ਕਹਿ ਲਾ ਵੀ ਜਿਹੜੀ ਟੈਕ ਦੀ ਬਿਮਾਰੀ ਨਾ, ਇਹਦਾ ਵੀਰੇ ਲੋਕ ਦਵਾਈਆਂ ਪੁੱਛਦੇ ਹਨਾ, ਕਹਿ ਦਿੰਦੇ ਚਲੋ ਵੀ ਹਾਂ ਠੀਕ ਹੋ ਜਾਂਦਾ ਵੀਰੇ, ਠੀਕ ਤਾਂ ਨਹੀਂ ਹੁੰਦਾ ਹੈਗਾ ਪੂਰੀ ਤਰ੍ਹਾਂ ਪ੍ਰੋਪਰ ਤਰੀਕੇ ਜਿਹੜਾ ਟੈਕ ਚ ਆਉਂਦਾ।
ਹੂੰ ਹੂੰ
ਉਹ ਕਬੂਤਰੀ ਧੌਣ ਪੱਕ ਜਾਂਦੀ ਆ, ਉੱਥੇ ਖੜ ਜਾਂਦੀ ਆ, ਟਾਈਮ ਲੱਗਦਾ, ਪਰ ਉਹਨੂੰ ਭੁੱਖਾ ਨਾ ਛੱਡੇ ਦਾਣਿਆਂ ਤੇ ਬਗੈਰ।
ਹੂੰ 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 ਯਾਰ ਜੇ ਬੰਦਾ ਪਹਿਲਾਂ ਹੀ ਦੇਖਭਾਲ ਕਰ ਲਵੇ ਬਾਈ, ਫਿਰ ਨਹੀਂ ਕੋਈ ਦਿੱਕਤ ਆਉਂਦੀ।
ਹਾਂ, ਇਹਦਾ ਇਲਾਜ ਇਹੀ ਆ, ਜਿਹੜਾ ਸ਼ੌਂਕ ਆ ਵੀਰੇ, ਸ਼ੌਂਕ ਤਾਂ ਦੇਖੋ ਪਿਆਰ ਗਲੇ ਕਰਨਾ ਪੈਣਾ, ਟਾਈਮ ਕੱਢਣਾ ਪੈਣਾ ਸ਼ੌਂਕ ਨਿਭਾਉਣ ਨੂੰ ਹਨਾ।
ਹੂੰ ਹੂੰ
ਤੇ ਇਹਨਾਂ ਦਾ ਬਾਈ ਕੇਅਰ ਪੂਰੀ ਕਰੋ
ਬੰਦਾ ਪਹਿਲਾਂ ਦੇਖਭਾਲ ਕਰ ਲਵੇ ਨਾ, ਫਿਰ ਦਿੱਕਤ ਨਹੀਂ ਆਉਂਦੀ।
ਬਾਬੇ। ਉਹ ਜਿਹੜੀ ਪਹਿਲਾਂ ਸੀਜ਼ਨ ਹੋਈ ਤੀ ਨਾ, ਉਹ ਖੁੱਡੇ ਬਣਾ ਰਿਹਾ ਤਾ ਇਹ, ਤੇ ਕਬੂਤਰ ਸਾਰੇ ਜਾਲ 'ਚ ਪਾ ਕੇ ਥੱਲੇ ਲੈ ਗਿਆ ਤਾ।
ਹੂੰ ਹੂੰ
ਉਹ ਲਗਾਤਾਰ ਤਿੰਨ ਦਿਨ ਜਾਲ 'ਚ ਰਹੇ ਪੜਦਾ ਵਿੱਚ ਕਮਰੇ ਦੀ ਮਾਂ।
ਹੂੰ
ਜਦੋਂ ਉਹਨਾਂ ਨੂੰ ਲਿਆ ਕੇ ਖੁੱਡੇ ਵਿੱਚ ਛੱਡਿਆ ਜਾਂਦਾ, ਸ਼ਿਫਟ ਕਰੇ ਉੱਪਰ ਨਵੇਂ, ਤਾਂ ਬਾਈ ਜਦ ਬਿਮਾਰੀ ਆਈ ਤੀ ਉਹ, ਪਹਿਲਾਂ ਨਹੀਂ ਤੀ ਆਈ ਕਦੇ ਵੀ ਬਿਮਾਰੀ।
ਹੂੰ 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 ਹੂੰ
ਇੱਧਰ ਖੁੱਡਾ ਤਾਂ ਜਦ ਨਹੀਂ ਆਈ। ਤੇ ਜਿੱਦਾਂ ਕਿ ਨਵੇਂ ਨਵੇਂ ਰੱਖਦੇ ਨਾ ਵੀਰੇ, ਉੱਥੇ ਬਹੁਤ ਇਹ ਚੀਜ਼ਾਂ ਬਚਾ ਕੇ ਰੱਖਣੀਆਂ ਪੈਂਦੀਆਂ, ਵਾਇਰਸ ਵੂਰਸ, ਕਿਉਂਕਿ ਨਵੇਂ ਖੁੱਡਿਆਂ ਦੇ ਵਿੱਚ ਜ਼ਿਆਦਾਤਰ ਬਣ ਜਾਂਦਾ ਹੈ।
ਹੂੰ ਹੂੰ ਪੜਦਾ ਚ ਹੋ ਜਾਂਦਾ।
ਹਾਂ, ਕਿਉਂਕਿ ਆਪਣਾ ਖੁੱਲ੍ਹਾ ਡੋਲ ਹਵਾਦਾਰ ਰੱਖੋ।
ਹੁਣ ਐਤਕੀ ਫਰਵਰੀ 'ਚ ਗਰਮੀ ਹੋਣ ਲੱਗ ਗਈ ਹੁਣ ਸੋਹਣੀ।
ਹਾਂ, ਹੁਣ ਗਰਮੀ ਦਾ ਫਰਕ।
ਹੁਣ ਆ ਸ਼ਾਮ ਦਾ ਟਾਈਮ ਆ, ਕੱਪੜੇ ਅੱਧੀਆਂ ਬਾਹਾਂ ਤੇ ਲਿਆ ਤੇ ਮਤਲਬ ਹੁਣ ਦੁਪਹਿਰ ਨੂੰ ਗਰਮੀ ਚੁੱਭਦੀ ਆ, ਸਵੇਰ ਸ਼ਾਮ ਦੀ ਮੋਟਰ ਮੋਟਰਸਾਈਕਲ 'ਤੇ ਠੰਡ ਲੱਗਦੀ, ਉਦਾਂ ਠੰਡ ਨਹੀਂ ਹੈਗੀ ਹੈ ਨਾ ਕਿ ਨਹੀਂ?
ਹਾਂ ਹਾਂ ਹਾਂ,
ਅਜੇ ਫਰਕ ਪੈ ਗਿਆ ਨਾ ਬਹੁਤ।
ਮੈਂ ਤਾਂ ਕੋਟੀ ਪਾਈ ਬੈਠਾ ਭਾਈ,
ਤੂੰ ਨਹਾ ਕੇ ਆਇਆ ਹੁਣ, ਤੂੰ ਨਹਾ ਕੇ ਆਇਆ ਹੁਣ ਤਾਂ ਤੈਨੂੰ ਠੰਡ ਲੱਗਦੀ ਆ।
ਮੈਂ ਤਾਂ ਕੋਟੀ ਪਾਈ ਵੀ ਭਾਈ।
ਹਾਂ, ਤੇਰਾ ਸਿਆਣਾ ਵੀ ਸਰੀਰ ਹੋ ਗਿਆ ਹੁਣ, ਫਰਕ ਵੀ ਆ।
ਸਹੀ ਗੱਲ ਆ।
ਨਹੀਂ ਫਰਕ ਤਾਂ ਹੈਗਾ ਹੁਣ, ਦੁਪਹਿਰੇ ਦੁਪਹਿਰੇ ਪੂਰੀ ਧੁੱਪ ਚੁੱਭਦੀ ਆ ਤਾਂ ਕਰਕੇ।
ਆ ਜਾ ਆ ਜਾ। ਹਾਂ, ਲਓ ਜੀ, ਚਾਚਾ ਆ ਗਿਆ ਥੱਲੇ। ਚਾਚਾ ਬਾਈ ਹੁਣ ਕਹਿੰਦਾ ਦਾਣੇ ਪਾਉਣੇ ਆਪਾਂ ਚੱਲੀਏ ਕਹਿੰਦਾ ਹੁਣ, ਤੇ ਰਹਿ ਗਏ ਹੁਣ ਮੈਂ ਤੇ ਮੈਂ ਵੀ ਹੁਣ ਲਾਈਟਾਂ ਲੂਟਾਂ ਬਾਲਤੀ, ਦਾਣੇ ਦਿੱਤੇ ਪਾ, ਤੇ ਬਾਕੀ ਉਧਰ ਵੀ ਪਾਤੇ।
ਹੂੰ ਠੀਕ ਆ, ਚੱਲ ਬਾਈ ਦਾਣੇ ਪਾਤੇ ਆਪਾਂ ਹੁਣ।
ਹਾਂ ਹਾਂ ਹਾਂ। ਤੇ ਵੀਰੇ ਆਪਣੀ ਨਾ ਜਿੱਦਾਂ ਕਿ ਆਪਣੇ ਭਰਾ ਨਾ ਵੀਡੀਓ ਦੇਖਦੇ ਆ ਨਾ, ਤੇ ਵੀਰੇ ਜਿੱਦਾਂ ਕਿ ਮੈਂ ਹੁਣ ਨੌ ਸਾਰਿਆਂ ਦੇ ਲੈ ਨਹੀਂ ਸਕਦਾ ਯਾਦ ਆ, ਜਿਹੜੇ ਆਪਾਂ ਨੂੰ ਫੋਨ ਵੀ ਕਰਦੇ ਵੀਰੇ ਉਹ ਬੰਦੇ। ਤੇ ਜਿੱਦਾਂ ਕਿ ਆਪਣਾ ਭਰਾ ਕਿਆ ਨਾਮ ਆ, ਭੁੱਲ ਗਿਆ ਮੈਂ ਯਾਰ, ਮੁੰਡਾ ਜਿਹੜਾ ਆਪਣਾ ਕਮੈਂਟ ਆਪਣਾ ਵਧੀਆ ਕਰਦਾ ਯਾਰ ਉਹ ਸੁਖਮਨ।
ਕਿਹਦਾ? ਸੁਖਮਨ।
ਹਾਂ ਵੀਰੇ ਸੁਖਮਨ। ਤੇ ਉਹ ਬੰਦਾ ਬਾਈ ਉਹਦੇ ਦੇਖੋ ਬੰਦਾ ਪਿਆਰ ਕਰਨ ਵਾਲਾ ਬੰਦਾ ਬਾਈ, ਬੰਦਾ ਘੈਂਟ ਆ। ਤੇ ਏਦਾਂ ਹੀ ਹੋਰ ਬਾਈ ਕਈ ਆ ਭਰਾ ਆਪਣੇ ਜਿਨ੍ਹਾਂ ਦੇ ਕਈਆਂ ਦੇ ਨਾਮ ਵੀ ਦਿੱਲੀ ਵਾਲੇ ਹੋ ਗਏ ਇੱਕ ਮੁੰਡਾ, ਤੇ ਬਾਈ ਏਦਾਂ ਕਈ ਬੰਦੇ ਆ ਵੀਰ ਚਮਕੌਰ ਸਾਹਿਬ ਤੇ ਵੀ, ਹਾਂ, ਤੇ ਇੱਕ ਭੂੜਿਆ ਤੇ ਆ।
ਇੱਕ ਮੁੰਡਾ ਚਮਕੌਰ ਸਾਹਿਬ ਤੇ ਆ, ਇੱਕ ਹੁਸ਼ਿਆਰਪੁਰ ਤੇ ਆਉਂਦਾ ਹੁੰਦਾ, ਇੱਕ ਮੁੰਡਾ ਹੁਸ਼ਿਆਰਪੁਰ ਤੇ ਆ।
ਹਾਂ ਹਾਂ, ਬਹੁਤ ਬੰਦੇ ਯਾਰ, ਹੁਣ ਇਹ ਨਾਮ ਤਾਂ ਯਾਦ ਵੀ ਨਹੀਂ ਹੈਗਾ।
ਉਹ ਵੀ ਉਹਨਾਂ ਵਧੀਆ ਆਪਣੇ ਨਾਲ ਜਿਹੜੇ ਜੁੜੇ ਹੋਏ, ਹੁਣ ਸਾਰਿਆਂ ਦੇ ਨਾਮ ਵੀ ਨਹੀਂ ਨਾ ਯਾਦ ਰਹਿੰਦੇ ਤਾਂ ਕਰ।
ਹਾਂ ਹਾਂ। ਤੇ ਵੀਰ ਆਪਾਂ ਨਾ ਬਾਈ ਬੰਦਿਆਂ ਦਾ ਆਪਾਂ ਵੀ ਬਹੁਤ ਪਿਆਰ ਕਰਦੇ ਤਹਿ ਦਿਲੋਂ ਯਾਰ ਹਨਾ। ਚਲੋ ਬਾਜ਼ੀਆਂ ਆ ਗਈਆਂ ਵੀਰੇ, ਮਿਲਾਂਗੇ ਹਨਾ ਸਾਰੇ ਆਪਾਂ।
ਹੂੰ
ਤੇ ਵੀਰੇ ਆਪਣੀ ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਤੇ ਜ਼ਰੂਰ ਕਰਿਆ ਕਰੋ ਵੀਰ ਹਨਾ, ਸਪੋਰਟ ਕਰਿਆ ਕਰੋ ਆਪਣੇ ਭਰਾਵਾਂ ਨੂੰ।
ਠੀਕ ਆ, ਠੀਕ ਆ।
ਤੇ ਇਦਾਂ ਹੀ ਵੀਰੇ ਆਪਾਂ ਤੁਹਾਨੂੰ ਹਰ ਇੱਕ ਬਾਜੀ ਤੇ ਜਾ ਕੇ ਮਿਲਾਂਗੇ ਹਨਾ।
ਹੂੰ ਠੀਕ ਆ, ਠੀਕ ਆ। ਬਾਕੀ ਬਾਈ ਜਦ ਹੁਣ ਜੂਨਾਂ ਦੀ ਦਵਾਈ ਲਾਤੀ, ਹੁਣ ਕਿਆ ਆਪਾਂ ਵੈਸੇ ਤਾਂ ਆਪਾਂ ਤਾਂ ਕਣਕ ਔਰ ਸਰੋਂ ਹੀ ਪਾਉਂਦੇ ਆ ਨਾ ਜ਼ਿਆਦਾ।
ਹਾਂ ਹਾਂ, ਹੁਣ ਤਾਂ ਬਸ ਮੈਂ ਸਰੋਂ ਚਾਰਦਾ ਤੇ ਕਣਕ ਆ ਤੇ ਛੋਲੇ ਵੀ ਪਾ ਦੇ ਵਿੱਚ।
ਹਾਂ ਹੂੰ ਥੋੜ੍ਹੇ ਜਿਹੇ ਹੈਂ।
ਹਾਂ ਚਲੋ ਆਪਣੇ ਹੁੰਦਾ ਯਾਰ ਵੀਰੇ ਵੀ ਚੱਲ ਜਿੰਨੀ ਕੁ ਮਾੜੀ ਨਿੱਗਰ ਚੀਜ਼ ਖਿਲਾ ਦੀ ਆ ਨਾ ਵਧੀਆ।
ਹੂੰ ਉਹ ਚੱਲ ਐਂ ਜੋੜਿਆਂ ਜੂੜਿਆਂ ਨੂੰ ਫਾਇਦਾ ਰਹਿੰਦਾ ਉਹਨਾਂ ਦਾ।
ਹਾਂ ਹਾਂ ਹਾਂ। ਹੁਣ ਜੂਨਾ ਯਾਰ ਕਾਫੀ ਨਿਕਲੀਆਂ ਕਬੂਤਰਾਂ ਦੇ, ਤਾਂ ਜਿੱਦਾਂ ਕਬੂਤਰ ਪਹਿਲਾਂ ਇਕੱਠੇ ਜਿਹੇ ਵੀ ਹੋ ਕੇ ਬਹਿਣ ਲੱਗਦੇ ਵੀਰ।
ਹਾਂ। ਹੂੰ
ਤੇ ਆਪਾਂ ਤਾਂ ਵੀਰੇ ਦੇਖੋ ਈਜੀ ਬੀਟ ਦੀ ਗੋਲੀ ਮੈਂ ਪਹਿਲਾਂ ਤੋਂ ਹੀ ਜ਼ਿਕਰ ਕਰਦਾ ਹੁੰਦਾ ਵੀਡੀਓ ਵਿੱਚ, ਮੈਂ ਨਹੀਂ ਵਰਤਦਾ ਹੋਰ ਕੋਈ ਵੀ, ਕਿਉਂਕਿ ਜਿਹੜੀ ਚੀਜ਼ ਦਾ ਰਿਜ਼ਲਟ ਪਤਾ ਆਪਾਂ ਨੇ ਉਹ ਵਰਤ ਲੈਂਦੇ ਆ ਹਨਾ।
ਹੂੰ
ਤੇ ਈਜੀ ਬੀਟ ਲਾਈ ਤੀ ਵੀਰੇ, ਹਾਂ ਪੈਂਹਠ ਕਬੂਤਰਾਂ ਨੂੰ ਲਾਈ ਤੀ।
ਠੀਕ ਆ, ਆਪਾਂ ਨੇ ਈਜ਼ੀ ਬਿਟ ਲਾਈ ਤੀ। ਠੀਕ ਆ, ਠੀਕ ਆ। ਅੱਛਾ।
ਹਾਂ ਮਤਲਬ ਸੱਠ ਦੇ ਉਹੀ ਸੱਠ ਪੈਂਹਠ ਦੇ ਵਿੱਚ ਇੰਨੇ ਕੁ ਲਾਈ ਤੀ। ਉਹਦੇ ਹਿਸਾਬ ਨਾਲ ਵੀਰੇ ਡੋਜ਼ ਆਪੇ ਤੀਹ ਐਮ ਐਲ ਪਾਣੀ ਪਾ ਕੇ ਜਿੱਕਣਾ ਦਿੰਦੇ ਹਨਾ, ਵੀਹ ਐਮ ਐਲ ਪਾਣੀ ਪਾ ਕੇ ਇੱਕ ਸਿਰੰਜ 'ਚ ਦੇ ਦਿਆ ਕਰੋ, ਨਲਕੀ 'ਚ ਤੀਹ ਐਮ ਐਲ ਆਉਂਦਾ, ਬਹੁਤ ਇੱਕ ਨਲਕੀ ਲਾ ਦਿਆ ਕਰੋ।
ਠੀਕ ਆ। ਹੂੰ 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 ਠੀਕ ਆ,
ਹਾਂ ਇੱਕ ਕਬੂਤਰ ਦੀ ਬਣਾ ਕੇ, ਉਹ ਪੈਂਹਠ ਕਬੂਤਰਾਂ ਦੀ ਆ।
ਠੀਕ ਆ, ਠੀਕ ਆ।
ਤੇ ਬਾਈ ਰਿਜ਼ਲਟ ਰਿਹਾ ਬਹੁਤ ਵਧੀਆ, ਕਬੂਤਰ ਵੀ ਯਾਰ ਫਿੱਟ ਫਾਟ ਆ, ਤੇ ਆਪਣਾ ਦਾਣੇ ਵੀ ਰੱਜ ਕੇ ਖਾਂਦੇ ਆ।
ਹੂੰ
ਤੇ ਹੁਣ ਮਤਲਬ ਜਿੱਕਣਾ ਪਹਿਲਾਂ ਇਕੱਠੇ ਜਿਹੇ ਬਹਿੰਦੇ ਤੇ।
ਹੂੰ ਹੁਣ ਮਤਲਬ ਹਾਂ ਹੁਣ ਐਨ ਓਕੇ ਰਿਪੋਰਟ, ਤੁਹਾਨੂੰ ਝਲਕ ਜੀ ਮਰਾ ਦਿੰਨੇ ਇੱਕ ਵਾਰ।
ਹਾਂ ਹਾਂ ਹਾਂ
ਆ ਦੇਖੋ ਬਾਈ, ਆ ਬੈਠੇ ਆਪਣੇ ਜਾਨਵਰ ਸਾਰੇ। ਠੀਕ ਹੈ ਜੀ,
ਹਾਂ, ਆਪਾਂ ਛਤਰੀਆਂ ਛੁਤਰੀਆਂ ਲਾ ਦੀ ਵਿੱਚ
ਛਤਰੀ ਵੀ ਲਾਈ ਵੀ ਆਪਾਂ ਨੇ। ਆ ਬੈਠਾ ਇੱਕ ਆਪਣਾ ਭੋਲੂ, ਉਹ ਬੈਠਾ ਹੈ ਬਾਈ।
ਬੱਲਮ ਜੇ ਨਿੱਘ ਜੀ ਉਹਨੂੰ ਜਾ ਕੇ ਬੈਠ ਗਿਆ।
ਹੂੰ ਆ ਦੇਖੋ ਬਸ ਦਾਣੇ ਦੂਣੇ ਖਾ ਕੇ ਇਹਨਾਂ ਨੇ ਸਾਰਿਆਂ ਨੇ ਹੁਣ ਮਾਰਨੀਆਂ ਛਾਲਾਂ, ਉੱਪਰ ਬਹਿਣਾ ਇਹਨਾਂ ਨੇ ਜਾ ਕੇ ਫਿਰ।
ਜਿਹੜੇ ਜਿਹੜੇ ਪੱਟੇ ਹੋਏ ਆ ਵਿੱਚ ਤੇ ਪੰਜ ਛੇ ਕ, ਉਹ ਥੱਲੇ ਫਿਰ ਉਹਦੇ ਚੜਦੇ ਨਹੀਂ, ਉਹ ਥੱਲੇ ਹੀ ਰਹਿੰਦੇ ਆ।
ਹੂੰ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹੂੰ ਹਾਂ ਚਲੋ ਫਿਰ ਵੀਰੇ ਹੈਂ ਦਿਓ ਸਾਨੂੰ ਹੁਣ ਇਜਾਜ਼ਤ ਤੇ ਕਰਿਓ ਕਮੈਂਟ ਦੱਬ ਕੇ।
ਹਾਂ ਚਲੋ ਵਧੀਆ, ਚਲੋ ਠੀਕ ਆ ਬਾਈ। ਹਾਂ ਹੁਣ ਥੋੜ੍ਹਾ ਹਨੇਰਾ, ਹਾਂ ਹਨੇਰਾ ਵੀ ਹੋ ਗਿਆ, ਫਿਰ ਵੀਡੀਓ ਥੋੜ੍ਹੀ ਜਿਹੀ ਆਉਣ ਲੱਗ ਜਾਣੀ ਖਰਾਬ, ਦਿਨ 'ਚ ਬਣਾਉਂਗੇ ਹੁਣ ਆਪਾਂ, ਕੋਈ ਗੱਲ ਨਹੀਂ ਬਾਏ ਤਾਂ ਚਲੋ ਆਪਾਂ।
ਹਾਂ ਫਿਰ ਹਨੇਰੇ ਕਰਕੇ ਵੀਡੀਓ ਵਧੀਆ ਨਹੀਂ ਬਣਦੀ ਹੈਗੀ। ਹਾਂ ਵੀਰੇ ਆਪਣਾ ਕਿਸੇ ਗੱਲ ਨਾਲ ਬੈਰ ਵਿਰੋਧ ਨਹੀਂ ਹੈਗਾ, ਕਿਸੇ ਗੱਲ ਆਪਣਾ ਰੂਠਾ ਨਹੀਂ ਹੈਗਾ ਹਨਾ।
ਹੂੰ
ਤੇ ਆਪਾਂ ਬਸ ਬਾਈ ਪਿਆਰ ਦੇ ਭੁੱਖੇ ਬੰਦੇ ਹਨਾ, ਤੇ ਜਿੱਦਾਂ ਕਿ ਪਿਆਰ ਕਰੂੰਗਾ ਉਹੋ ਜਿਹਾ ਪਾ ਲੂੰਗਾ।
ਹੂੰ
ਤੇ ਬਾਈ ਬਾਜੀਆਂ ਦੀ ਗੱਲ ਆ, ਬਾਜੀਆਂ ਵੀਰੇ ਆਪਾਂ ਐਂ ਦਿਲ ਕਾ ਛੱਡਣੀ ਆ, ਆਪਣਾ ਕਬੂਤਰ ਕੱਟ ਹੁੰਦਾ ਬਹਿੰਦਾ ਹੈ, ਆਪਾਂ ਨੇ ਬਾਈ ਛੱਡ ਕੇ ਆਇਆ ਕਰਨਾ, ਠੀਕ ਹੈ ਨਾ, ਕੋਈ ਉਹ ਚੱਕਰ ਨਹੀਂ ਹੈਗਾ।
ਠੀਕ ਆ। ਹੂੰ ਹੂੰ ਨਾ ਨਾ ਠੀਕ ਆ।
ਹਾਂ ਜਿੱਕਣਾ ਜਿੱਕਣਾ ਰੌਲਾ ਪਾਈ ਜਾਂਦੇ ਮੇਰਾ ਉਹ ਫਿਰਦਾ ਉਹ ਫਿਰਦਾ, ਉਹ ਕੰਮ ਨਹੀਂ ਬਾਜੀ।
ਹੂੰ ਨਹੀਂ ਨਹੀਂ ਰੌਲੇ ਰੂਲੇ ਵਾਲਾ ਕੋਈ ਕੰਮ ਨਹੀਂ ਹੈਗਾ। ਵਧੀਆ ਮਹਾਰਾਜ ਬਾਈ ਸਾਰਿਆਂ ਦੇ ਕਬੂਤਰਾਂ ਨੂੰ ਤੰਦਰੁਸਤੀਆਂ ਬਖਸ਼ੇ ਹਨਾ।
ਹਾਂ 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 ਹਾਂ।
ਸਾਲ ਵਿਚਾਰੇ ਮਿਹਨਤ ਕਰਦੇ ਰਹਿੰਦੇ ਆ, ਸਾਲ ਛੇ ਮਹੀਨੇ ਛੇ ਮਹੀਨੇ।
ਨਾਲੇ ਹੋਰ ਆ ਹੈ ਰਵੀ,
ਜੋ ਵੀ ਆ, ਸਾਲ ਬਾਅਦ ਇਹ ਹੋ ਜਾਂਦਾ, ਸਾਲ ਇਹ ਹੋ ਜਾਂਦਾ ਬੰਦੇ ਨੂੰ ਮਿਹਨਤ ਕਰਦੇ ਨੂੰ।
ਹੈ ਰਵੀ, ਜਿੱਦਾਂ ਕਿ ਕਬੂਤਰ ਬੰਦਾ ਕਬੂਤਰਬਾਜ਼ ਨੂੰ ਪਤਾ ਲੱਗ ਜਾਂਦਾ ਮੇਰਾ ਕਬੂਤਰ ਹੈ ਨਹੀਂ, ਕਿਉਂਕਿ ਯਾਰ ਰੰਗ ਪਤਾ ਲੱਗਦਾ ਹੀ ਹੈ, ਘਰ ਪੜਾਉਂਦੇ ਆ।
ਹਾਂਜੀ। ਹੂੰ। ਹਾਂ ਹਾਂ।
ਫਿਰ ਵੀ ਕਈ ਬੰਦੇ ਨਾ ਭਰਾ ਜਿੱਕਣਾ ਕਹੀ ਜਾਂਦੇ ਨਾ ਵਿੱਚ ਨੂੰ ਯਾਰ, ਕਿਉਂਕਿ ਸਾਰੇ ਤਾਂ ਨਹੀਂ ਹੁੰਦੇ, ਕੋਈ ਉਹ ਚਲੋ ਇੱਕ ਅੱਧਾ ਵਿੱਚ ਨੂੰ ਹੁੰਦਾ ਹਨਾ, ਜਿੱਦਾਂ ਉਹ ਬੰਦਾ ਯਾਰ ਅੜੀ ਜਾਵੇ ਯਾਰ, ਉਹ ਗੱਲ ਚੰਗੀਆਂ ਨਹੀਂ ਭਰਾ ਯਾਰ, ਠੀਕ ਆ ਨਾ।
ਹੂੰ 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 ਹੂੰ।
ਉਹ ਜਿੱਤ ਆਪਾਂ ਨੇ ਹਾਸਲ ਕਰਕੇ ਇਹੋ ਜਿਹੀ ਕਿਆ ਕਰਨੀ ਆ, ਜੇ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਨੇ ਫੇਰ ਬਜੇ ਕਢਾਉਣ ਲੱਗ ਜਾਣਾ ਉਹਦੇ, ਕਿਆ ਫਾਇਦਾ ਫਿਰ ਇਹੋ ਜਿਹੇ ਦਾ।
ਸਹੀ ਗੱਲ ਆ। ਹੂੰ। ਸਹੀ ਗੱਲ ਆ, ਸਹੀ ਗੱਲ।
ਚਲੋ ਮੈਂ ਰੱਖੋ ਵੀ ਹਾਂ ਮੇਰਾ ਹੈ ਨਹੀਂ ਤਾਂ ਹੈ ਨਹੀਂ, ਜੋੜਾ ਚੱਕੋ ਫਿਰ ਸਾਈਡ।
ਹੂੰ, ਸਹੀ ਆ।
ਜਿਹੜੇ ਜਿਹੜੇ ਨਵੇਂ ਆ ਵਰਤਦੇ ਆ ਵੀ, ਜਿਹਨੂੰ ਚਲੋ ਜਿਹੜੇ ਛੱਡਦੇ ਆ ਉਹਨੇ ਪਤਾ ਰਿਕਾਰਡ ਦਾ, ਉਹਨਾਂ ਦਾ ਕਿਤੇ ਗਲਤੀ ਹੋ ਜਾ ਚਲੋ ਉਹ ਠੀਕ ਆ, ਵੀ ਜਿਹੜੇ ਨਵੇਂ ਲਿਆ ਕੇ ਜੋੜਾ ਕਢਾ ਕੇ ਬਾਈ ਛੱਡ ਕੇ ਰੌਲਾ ਪਾਈ ਜਾਂਦੇ ਆ, ਉਹ ਕੰਮ ਬੰਦ ਕਰੋ ਵੀਰੇ ਯਾਰ, ਹਨਾ।
ਹੂੰ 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 ਹੂੰ। ਸਹੀ ਗੱਲ ਆ। ਚਲੋ ਦੋ ਬਾਈ ਇਜਾਜ਼ਤ, ਹਨੇਰਾ ਹੋਣ ਲੱਗ ਗਿਆ, ਫਿਰ ਵੀਡੀਓ ਵੀ ਥੋੜੀ ਕਾਲੀ ਜਿਹੀ ਆਉਣ ਲੱਗ ਜਾਂਦੀ ਆ, ਸਾਫ਼ ਨਹੀਂ ਬਣਦੀ ਵੀਡੀਓ।
ਹਾਂ ਤਾਂ ਧੰਨਵਾਦ। ਹਾਂ
ਜਾਨਵਰ ਬਾਈ ਬੈਠੇ ਆ ਆਰਾਮ ਨਾਲ, ਮਾਰ ਰਹੇ ਮੌਜਾਂ ਆਪਣੀਆਂ ਦਾਣਾ ਪਾਣਾ ਖਾ ਕੇ। ਠੀਕ ਆ ਜੀ। ਬਾਕੀ ਬਾਈ ਐਦਾਂ ਹੀ ਪਿਆਰ ਦਿੰਦੇ ਰਹੋ ਆਪਣੀ ਵੀਡੀਓ ਨੂੰ, ਹਨਾ ਜੀ।
ਹੂੰ।
ਬਾਕੀ ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।